ਇੱਕ ਵਾਰ ਭਾਈ ਮਰਦਾਨਾ ਜੀ ਨੂੰ ਭੁੱਖ ਲੱਗੀ ਅਤੇ ਉਹਨਾਂ ਨੇ ਨੇੜੇ ਦੇ ਜੰਗਲ ਵਿੱਚ ਖਾਣਾ ਲੱਭਣ ਦੀ ਕੋਸ਼ਿਸ਼ ਕੀਤੀ। ਭਾਈ ਮਰਦਾਨਾ ਜੀ ਨੂੰ ਨਹੀਂ ਪਤਾ ਸੀ ਕਿ ਇਸ ਜੰਗਲ ਵਿੱਚ ਇੱਕ ਮਸ਼ਹੂਰ ਆਦਮਖੋਰ ਜੋ ਕਿ ਮਨੁੱਖਾਂ ਨੂੰ ਖਾਂਦਾ ਸੀ, ਉਸ ਨੇ ਭਾਈ ਮਰਦਾਨਾ ਜੀ ਨੂੰ ਵੇਖ ਲਿਆ। ਕੌੜਾ ਨਾਮ ਦਾ ਆਦਮਖੋਰ ਕਾਫੀ ਭੁੱਖਾ ਸੀ ਅਤੇ ਉਸ ਨੇ ਭਾਈ ਮਰਦਾਨਾ ਜੀ ਨੂੰ ਰੱਸੀ ਬੰਨ੍ਹ ਕੇ ਫੜ ਲਿਆ। ਫਿਰ ਉਹ ਭਾਈ ਮਰਦਾਨਾ ਜੀ ਨੂੰ ਖਾਣਾ ਪਕਾਉਣ ਲਈ ਆਪਣੇ ਘਰ ਵਿੱਚ ਵਾਪਸ ਖਿੱਚ ਲਿਆ। ਉਸ ਆਦਮਖੋਰ ਨੇ ਇੱਕ ਕਾਫੀ ਵੱਡੇ ਭਾਂਡੇ ਵਿੱਚ ਤੇਲ ਉਬਾਲਣਾ ਸ਼ੁਰੂ ਕਰ ਦਿੱਤਾ ਅਤੇ ਉਸ ਵਿੱਚ ਭਾਈ ਮਰਦਾਨਾ ਜੀ ਨੂੰ ਪਕਾਉਣ ਦਾ ਕੰਮ ਸ਼ੁਰੂ ਕਰ ਦਿੱਤਾ। ਭਾਵੇਂ ਮਰਦਾਨਾ ਡਰ ਗਿਆ ਸੀ, ਉਸ ਆਦਮਖੋਰ ਜਿਸ ਦਾ ਨਾਮ ਕੌੜਾ ਸੀ, ਉਸ ਨੇ ਖਾਣਾ ਪਕਾਉਣ ਲਈ ਖਾਣਾ ਕੱਟਣਾ ਸ਼ੁਰੂ ਕਰ ਦਿੱਤਾ। ਭਾਈ ਮਰਦਾਨਾ ਜੀ ਨੇ ਆਪਣੇ ਮਨ ਵਿੱਚ ਪ੍ਰਾਰਥਨਾ ਕਰਦਾ ਰਿਹਾ, ਸਤਨਾਮ ਸਤਨਾਮ ਸਤਨਾਮ। ਜਦੋਂ ਮਰਦਾਨਾ ਜੰਗਲ ਤੋਂ ਵਾਪਸ ਨਹੀਂ ਆਇਆ ਤਾਂ ਗੁਰੂ ਨਾਨਕ ਦੇਵ ਜੀ ਨੂੰ ਅਹਿਸਾਸ ਹੋਇਆ ਕਿ ਕੀ ਹੋਇਆ ਹੈ। ਉਹਨਾਂ ਨੇ ਕਿਹਾ, ਬਾਲਾ ਆਓ ਆਪਾਂ ਮਰਦਾਨਾ ਜੀ ਨੂੰ ਲੱਭਣ ਚੱਲੀਏ, ਉਸ ਨੂੰ ਹੁਣ ਸਾਡੀ ਮਦਦ ਦੀ ਲੋੜ ਹੈ। ਇਸ ਲਈ ਗੁਰੂ ਜੀ ਉਸ ਜਗ੍ਹਾ ਤੇ ਆਏ ਜਿੱਥੇ ਕੌੜਾ ਨਾਮ ਦਾ ਦਾਨਵ ਰਹਿੰਦਾ ਸੀ ਅਤੇ ਜਿਸ ਨੇ ਭਾਈ ਮਰਦਾਨਾ ਜੀ ਨੂੰ ਘਸੀਟਿਆ ਸੀ। ਅਤੇ ਗੁਰੂ ਜੀ ਕੌੜੇ ਨਾਮ ਦੇ ਦਾਨਵ ਦੇ ਨਿਵਾਸ ਵੱਲ ਰਸਤੇ ਤੇ ਚੱਲ ਪਏ। ਪਹਿਲਾਂ ਤਾਂ ਜਦੋਂ ਕੌੜੇ ਨੇ ਗੁਰੂ ਜੀ ਨੂੰ ਵੇਖਿਆ ਤਾਂ ਉਹ ਉਤਸ਼ਾਹਿਤ ਹੋ ਗਿਆ। ਉਸ ਨੂੰ ਉਹਨਾਂ ਦੋ ਨਵੇਂ ਆਦਮੀਆਂ ਨਾਲ ਹੋਰ ਵੀ ਖਾਣਾ ਮਿਲੇਗਾ ਜੋ ਉਸ ਦੇ ਰਾਹ ਵਿੱਚ ਆਏ ਸਨ। ਕੌੜਾ ਖੁਸ਼ ਆਦਮੀ ਨਹੀਂ ਸੀ ਅਤੇ ਉਸ ਦਾ ਮਨ ਲਗਭਗ ਸਾਰੀ ਉਮਰ ਉਲਝਿਆ ਰਹਿੰਦਾ ਸੀ। ਉਸ ਦੇ ਸਰੀਰ ਨੇ ਕਦੇ ਵੀ ਅਸਲ ਸ਼ਾਂਤੀ ਮਹਿਸੂਸ ਨਹੀਂ ਕੀਤੀ ਸੀ। ਭਾਵੇਂ ਉਸ ਦੇ ਕੰਮਾਂ ਤੋਂ ਪਤਾ ਲੱਗਦਾ ਹੈ ਕਿ ਉਹ ਦੁਸ਼ਟਾਂ ਦਾ ਰਾਜਾ ਸੀ। ਉਸ ਦੀ ਆਤਮਾ ਉਸ ਹਨੇਰੇ ਰਸਤੇ ਤੋਂ ਪੀੜਤ ਸੀ ਜੋ ਉਸ ਦੀ ਜ਼ਿੰਦਗੀ ਨੇ ਮਨੁੱਖਾਂ ਨੂੰ ਮਾਰਨ ਅਤੇ ਉਹਨਾਂ ਨੂੰ ਖਾਣ ਦੇ ਹਨੇਰੇ ਰਸਤੇ ਤੇ ਲੈ ਆਇਆ। ਇਸ ਲਈ ਜਦੋਂ ਕੌੜਾ ਨੇ ਗੁਰੂ ਨਾਨਕ ਦੇਵ ਜੀ ਨੂੰ ਦੇਖਿਆ ਤਾਂ ਉਹ ਬਹੁਤ ਉਤਸ਼ਾਹਿਤ ਸੀ, ਪਰ ਫਿਰ ਉਸ ਨੂੰ ਕਿਸੇ ਤਰ੍ਹਾਂ ਵੱਖਰਾ ਮਹਿਸੂਸ ਹੋਇਆ। ਗੁਰੂ ਨਾਨਕ ਦੇਵ ਜੀ ਨੂੰ ਕੁਝ ਵੀ ਕਹਿਣ ਦੀ ਲੋੜ ਨਹੀਂ ਸੀ। ਉਸ ਦੀਆਂ ਅੱਖਾਂ ਕੌੜਾ ਨਾਮ ਦੇ ਦਾਨਵ ਨਾਲ ਨਰਮੀ ਨਾਲ ਬੋਲਦੀਆਂ ਸਨ, ਕਿਸੇ ਵੀ ਸ਼ਬਦ ਨਾਲੋਂ ਬਿਹਤਰ ਸਨ। ਕੌੜਾ ਜਾਣਦਾ ਸੀ ਕਿ ਉਹ ਚਮਕਦਾਰ ਅੱਖਾਂ ਨਾਲ ਇਸ ਨਵੇਂ ਯਾਤਰੀ ਤੋਂ ਕੋਈ ਵੀ ਭੇਤ ਨਹੀਂ ਲੁਕਾ ਸਕਦਾ। ਉਸ ਨੇ ਮਹਿਸੂਸ ਕੀਤਾ ਕਿ ਗੁਰੂ ਜੀ ਉਸ ਵਿੱਚ ਇੰਨੀ ਡੂੰਘਾਈ ਨਾਲ ਵੇਖ ਰਹੇ ਹਨ, ਉਸ ਦੇ ਜੀਵਨ ਬਾਰੇ ਸਭ ਕੁਝ ਸਿੱਖ ਰਹੇ ਹਨ ਅਤੇ ਇੱਥੋਂ ਤੱਕ ਕਿ ਉਸ ਦੀ ਆਤਮਾ ਬਾਰੇ ਵੀ ਗੁਰੂ ਜੀ ਜਾਣ ਰਹੇ ਹਨ। ਹੁਣ ਕੌੜਾ ਨਾਮ ਦਾ ਦਾਨਵ ਨੇ ਗੁਰੂ ਜੀ ਦੇ ਵਿਚਾਰਾਂ ਵਿੱਚੋਂ ਗੁਰੂ ਦੀ ਦਇਆ ਅਤੇ ਸਮਝ ਨੂੰ ਇੱਕ ਨਦੀ ਵਾਂਗ ਵਗਦੇ ਮਹਿਸੂਸ ਕੀਤਾ। ਉਸਨੇ ਮਹਿਸੂਸ ਕੀਤਾ ਕਿ ਗੁਰੂ ਜੀ ਉਸ ਨੂੰ ਆਪਣੇ ਜੀਵਨ ਵਿੱਚ ਕੀਤੇ ਸਾਰੇ ਭਿਆਨਕ ਕੰਮਾਂ ਲਈ ਸਜ਼ਾ ਨਹੀਂ ਦੇਣਾ ਚਾਹੁੰਦੇ ਸਨ। ਗੁਰੂ ਜੀ ਨੇ ਦੇਖਿਆ ਕਿ ਉਹ ਕੌਣ ਸੀ ਅਤੇ ਉਸ ਨੂੰ ਸਮਝਾਇਆ, ਇੱਕ ਅਜਿਹੇ ਆਦਮੀ ਲਈ ਦਇਆ ਦੀ ਕਲਪਨਾ ਕਰਨਾ ਵੀ ਬਹੁਤ ਔਖਾ ਹੈ ਜੋ ਦੂਜੇ ਲੋਕਾਂ ਨੂੰ ਮਾਰਦਾ ਅਤੇ ਖਾਂਦਾ ਹੈ। ਪਰ ਗੁਰੂ ਜੀ ਨੂੰ ਕੋਈ ਡਰ ਨਹੀਂ ਸੀ। ਕੌੜਾ ਗੁਰੂ ਜੀ ਦੇ ਪੈਰਾਂ ਤੇ ਡਿੱਗ ਪਿਆ। ਗੁਰੂ ਜੀ ਨੇ ਅੱਗੋਂ ਕਿਹਾ, ਪਰਮਾਤਮਾ ਮਾਫੀ ਅਤੇ ਦਇਆ ਹੈ। ਜੇਕਰ ਤੁਸੀਂ ਸੱਚਮੁੱਚ ਆਪਣੇ ਤਰੀਕੇ ਬਦਲਣਾ ਚਾਹੁੰਦੇ ਹੋ ਤਾਂ ਉਹਨਾਂ ਨੂੰ ਬਦਲੋ। ਹਰ ਕੋਈ ਸਿਰਜਣਹਾਰ ਦੁਆਰਾ ਬਣਾਇਆ ਗਿਆ ਹੈ। ਹਰ ਕੋਈ ਅੰਤ ਵਿੱਚ ਸਿਰਜਣਹਾਰ ਕੋਲ ਵਾਪਸ ਚਲੇ ਜਾਂਦਾ ਹੈ। ਤੁਸੀਂ ਪਰਮਾਤਮਾ ਦੇ ਬੱਚੇ ਹੋ। ਹਮੇਸ਼ਾ ਪਰਮਾਤਮਾ ਨੂੰ ਯਾਦ ਰੱਖੋ ਅਤੇ ਨਾਮ ਦਾ ਜਾਪ ਕਰੋ। ਇਮਾਨਦਾਰੀ ਵਾਲਾ ਜੀਵਨ ਕਮਾਓ ਅਤੇ ਦੂਜਿਆਂ ਨਾਲ ਸਾਂਝਾ ਕਰੋ। ਤੁਹਾਨੂੰ ਇਹ ਕਰਨਾ ਚਾਹੀਦਾ ਹੈ ਅਤੇ ਸਾਰਿਆਂ ਨੂੰ ਵੀ ਇਹੋ ਜਿਹਾ ਕਰਨ ਲਈ ਦਿਖਾਉਣਾ ਚਾਹੀਦਾ ਹੈ। ਕੌੜਾ ਨਾਮ ਦਾ ਉਹ ਦਾਨਵ ਗੁਰੂ ਜੀ ਦੀ ਹਰ ਗੱਲ ਨੂੰ ਦਿਲੋਂ ਮੰਨ ਰਿਹਾ ਸੀ। ਉਹ ਗੰਦੇ ਅਤੇ ਗੰਦੇ ਹੋਣ ਤੋਂ ਲੈ ਕੇ ਚੰਗੇ ਕੱਪੜੇ ਪਾਉਣ ਅਤੇ ਸਾਫ਼ ਸੁਥਰੇ ਰਹਿਣ ਤੱਕ ਚਲਾ ਗਿਆ। ਲੋਕਾਂ ਤੋਂ ਚੋਰੀ ਕਰਨ ਅਤੇ ਉਹਨਾਂ ਨੂੰ ਮਾਰਨ ਦੀ ਬਜਾਏ ਉਸ ਨੇ ਸਖਤ ਮਿਹਨਤ ਕੀਤੀ ਅਤੇ ਦੂਜਿਆਂ ਨਾਲ ਆਪਣਾ ਜੋ ਵੀ ਸੀ ਉਹ ਸਭ ਕੁਝ ਸਾਂਝਾ ਕੀਤਾ। ਆਪਣੀ ਬਾਕੀ ਦੀ ਜ਼ਿੰਦਗੀ ਉਸ ਨੇ ਗੁਰੂ ਜੀ ਦੀ ਸਿੱਖਿਆਵਾਂ ਨੂੰ ਜਿਉਣ ਲਈ ਸਮਰਪਿਤ ਕਰ ਦਿੱਤੀ। ਉਹ ਇੱਕ ਧਾਰਮਿਕ ਆਦਮੀ ਬਣ ਗਿਆ ਅਤੇ ਹਮੇਸ਼ਾ ਆਪਣੇ ਦਿਲ ਵਿੱਚ ਗੁਰੂ ਜੀ ਨੂੰ ਯਾਦ ਰੱਖਦਾ ਸੀ, ਜਿਸ ਨੇ ਉਸ ਨੂੰ ਦਿਖਾਇਆ ਸੀ ਕਿ ਪਰਮਾਤਮਾ ਸਾਰਿਆਂ ਨੂੰ ਪਿਆਰ ਕਰਦਾ ਹੈ।